ਪਿੰਡ ਵਾਲਿਆਂ ਨੂੰ ਦਿਲੋਂ ਧੰਨਵਾਦ ਮੈਂ ਕਰਦਾ ਪਿੰਡ ਵਾਲਿਆਂ ਦਾ। ਸਭ ਤੋਂ ਵੱਡੀ ਗੱਲ ਇਹ ਹੈ, ਮੈਨੂੰ ਪਿੰਡ ਵੱਲੋਂ ਬਹੁਤ ਵੱਡਾ ਸਹਿਯੋਗ ਗਰੀਬ ਪਰਿਵਾਰ ਵਿੱਚੋਂ ਮਿਲਿਆ। ਜੋ ਮੇਰੇ ਭਰਾ ਸੀ, ਉਹ 'ਚ ਮੇਰੇ ਭਰਾਵਾਂ ਨੇ ਜਿਹਨਾਂ ਨੇ ਸਾਥ ਦਿੱਤਾ ਮੈਨੂੰ, ਪਹਿਲ ਤੌਰ 'ਤੇ ਉਹਨਾਂ ਦਾ ਧੰਨਵਾਦ। ਉਹਨਾਂ ਦਾ ਮੈਂ ਨਾਮ ਵੀ ਲੈਣਾ ਚਾਹੂੰਗਾ। ਉਹਦੇ ਵਿੱਚੋਂ ਬੂਟਾ, ਗੁਰਮੇਲ ਗੇਲਾ, ਬਿੱਟਾ ਜੀ ਅਤੇ ਹੋਰ ਮੇਰੇ ਸੱਜਣ ਮਿੱਤਰ ਜਿਹਨਾਂ ਦਾ ਨਹੀਂ ਨਾਮ ਮੈਨੂੰ ਯਾਦ, ਉਹਨਾਂ ਦਾ ਵੀ ਧੰਨਵਾਦ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਸਾਡੇ ਬਿੱਟੂ ਛਾਬੜਾ ਜਿਹੜਾ ਹਾਰਡੀ ਵਾਟਰ ਦਾ ਮਾਲਕ, ਉਹਨਾਂ ਦਾ ਦਿਲੋਂ ਧੰਨਵਾਦ। ਉਹਨਾਂ ਨੇ ਸਭ ਤੋਂ ਜ਼ਿਆਦਾ, ਸਭ ਤੋਂ ਵੱਡੀ ਮੈਨੂੰ ਸਪੋਰਟ ਪਿੰਡ ਵਿੱਚ ਬਹੁਤ ਵੱਡੀ ਦਿੱਤੀ ਸਪੋਰਟ, ਉਹਨਾਂ ਦਾ ਦਿਲੋਂ ਹੀ ਧੰਨਵਾਦ ਆ ਮੈਨੂੰ। ਐਮਐਲਏ ਸਾਹਿਬ ਦਾ ਸਭ ਤੋਂ ਜ਼ਿਆਦਾ ਜੀਵਨ ਸਿੰਘ ਸੰਗੋਵਾਲ ਦਾ ਵੀ ਮੈਨੂੰ ਧੰਨਵਾਦ, ਜਿਨ੍ਹਾਂ ਦਾ ਮੈਨੂੰ ਆਸ਼ੀਰਵਾਦ ਮਿਲਿਆ। ਉਹ ਜ਼ਰੂਰ ਕੰਮ ਕਰਾਂਗੇ ਜੀ। ਸਾਡਾ ਪਿੰਡ ਦਾ ਗਰਾਊਂਡ, ਜਿਹੜੇ ਬੱਚੇ ਸਾਡੇ ਪਿੰਡ ਦੇ ਆ, ਉਹ ਨਸ਼ਿਆਂ ਨੂੰ ਬਹੁਤ ਚੱਲੇ ਹੋਏ ਆ, ਉਹ ਨਸ਼ਿਆਂ ਤੋਂ ਬੱਚਿਆਂ ਨੂੰ ਮੁਕਤ ਕਰਨ ਵਾਸਤੇ ਅਸੀਂ ਪਿੰਡ ਦੀ ਗਰਾਊਂਡ ਦੀ ਸਫਾਈ ਔਰ ਪਾਰਕ ਵਧੀਆ ਬਣਾਈ ਜਾਊਗੀ। ਸਾਡਾ ਦੂਜਾ ਜਿਹੜਾ ਕੰਮ ਆ, ਪਿੰਡ ਦੇ ਸਾਡੇ ਜੰਝ ਘਰ ਜਿਹੜਾ ਵਾ ਉਹ ਹੈ ਨਹੀਂ ਇੱਥੇ, ਗਰੀਬ ਪਰਿਵਾਰ ਵਾਸਤੇ, ਵਿਆਹਾਂ ਸ਼ਾਦੀਆਂ ਵਾਸਤੇ ਜੇ ਦੂਰੋਂ ਕਿਤੇ ਟੈਂਟ ਮੰਗਾਉਂਦੇ ਆ, ਜੇ ਹੋਰ ਕੁਛ ਇੱਦਾਂ ਦੀ ਸਹੂਲਤ ਅਸੀਂ ਪਹਿਲ ਤੌਰ 'ਤੇ ਕਵਾਂਗੇ। ਸਾਨੂੰ ਪਹਿਲਾਂ ਆਰਡਰ ਆਇਆ ਸੀ ਸਾਡੇ ਪਿੰਡ ਵਿੱਚ 25 ਮਤਲਬ ਬੈੱਡਾਂ ਦਾ, ਮਤਲਬ ਹੋਸਪਿਟਲ ਵੱਡਾ ਕੀਤਾ ਜਾਊਗਾ। ਇਹ ਹਾਲੇ ਤੱਕ ਕਿਸੇ ਨੇ ਅਪਡੇਟ ਕਿਸੇ ਨੇ ਨਹੀਂ ਕੀਤਾ ਜੀ। ਇਹ ਸੰਗੋਵਾਲ ਸਾਹਿਬ ਕੋਲ ਸਾਡੀ ਫੇਰ ਦੁਬਾਰਾ ਬੇਨਤੀ ਹੈ ਜੀ, ਇਹਨੂੰ ਦੁਬਾਰਾ ਕੀਤਾ ਜਾਵੇ ਜੀ। ਇਹ ਸਭ ਤੋਂ ਵੱਡੀ ਮੂਹਰੇ ਬੇਨਤੀ ਹੈ ਆ ਤੁਹਾਡੇ ਮੂਹਰੇ ਸੰਗੋਵਾਲ ਸਾਹਿਬ ਦੇ। ਜੇ ਸਾਨੂੰ ਮੌਕਾ ਮਿਲੂਗਾ ਸੰਗੋਵਾਲ ਸਾਹਿਬ ਵੱਲੋਂ ਰਿਸੀਵਰ ਪਾਉਣ ਦਾ, ਪਿੰਡ ਵਿੱਚ ਪਾਵਾਂਗੇ ਵੀ ਜ਼ਰੂਰ ਔਰ ਕੰਮ ਵੀ ਕਰਾਂਗੇ, ਸੇਵਾ ਕਰਕੇ ਵੀ ਦਿਖਾਵਾਂਗੇ ਪਿੰਡ ਵਾਲੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਮਨਦੀਪ ਸਿੰਘ ਔਲਖ। ਇਸ ਵਕਤ ਅਸੀਂ ਜ਼ਿਲ੍ਹਾ ਲੁਧਿਆਣਾ, ਪਿੰਡ ਲਾਡੋਵਾਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਵੀਰ ਚੰਦ ਕਲਿਆਣ ਜੀ, ਔਰ ਨਾਲ ਹੀ ਤੁਸੀਂ ਵੇਖ ਸਕਦੇ ਹੋ ਨਾਲ ਜਿਹੜੇ ਪੰਚ ਮੈਂਬਰ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਪਹਿਲਾਂ ਆਪਾਂ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਪਿੰਡ ਵਾਸੀਆਂ ਨੇ ਤੁਹਾਨੂੰ ਜਿਹੜੇ ਵੋਟ ਪਾ ਕੇ ਮਾਣ ਬਖਸ਼ਿਆ, ਜਿਤਾਇਆ ਵਾ, ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਪਹਿਲਾਂ ਪਿੰਡ ਵਾਲਿਆਂ ਨੂੰ ਦਿਲੋਂ ਧੰਨਵਾਦ ਮੈਂ ਕਰਦਾ ਪਿੰਡ ਵਾਲਿਆਂ ਦਾ। ਸਭ ਤੋਂ ਵੱਡੀ ਗੱਲ ਇਹ ਹੈ, ਮੈਨੂੰ ਪਿੰਡ ਵੱਲੋਂ ਬਹੁਤ ਵੱਡਾ ਸਹਿਯੋਗ ਗਰੀਬ ਪਰਿਵਾਰ ਵਿੱਚੋਂ ਮਿਲਿਆ। ਜੋ ਮੇਰੇ ਭਰਾ ਸੀ, ਉਹ 'ਚ ਮੇਰੇ ਭਰਾਵਾਂ ਨੇ ਜਿਹਨਾਂ ਨੇ ਸਾਥ ਦਿੱਤਾ ਮੈਨੂੰ, ਪਹਿਲ ਤੌਰ 'ਤੇ ਉਹਨਾਂ ਦਾ ਧੰਨਵਾਦ। ਉਹਨਾਂ ਦਾ ਮੈਂ ਨਾਮ ਵੀ ਲੈਣਾ ਚਾਹੂੰਗਾ। ਉਹਦੇ ਵਿੱਚੋਂ ਬੂਟਾ, ਗੁਰਮੇਲ ਗੇਲਾ, ਬਿੱਟਾ ਜੀ ਅਤੇ ਹੋਰ ਮੇਰੇ ਸੱਜਣ ਮਿੱਤਰ ਜਿਹਨਾਂ ਦਾ ਨਹੀਂ ਨਾਮ ਮੈਨੂੰ ਯਾਦ, ਉਹਨਾਂ ਦਾ ਵੀ ਧੰਨਵਾਦ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਸਾਡੇ ਬਿੱਟੂ ਛਾਬੜਾ ਜਿਹੜਾ ਹਾਰਡੀ ਵਾਟਰ ਦਾ ਮਾਲਕ, ਉਹਨਾਂ ਦਾ ਦਿਲੋਂ ਧੰਨਵਾਦ। ਉਹਨਾਂ ਨੇ ਸਭ ਤੋਂ ਜ਼ਿਆਦਾ, ਸਭ ਤੋਂ ਵੱਡੀ ਮੈਨੂੰ ਸਪੋਰਟ ਪਿੰਡ ਵਿੱਚ ਬਹੁਤ ਵੱਡੀ ਦਿੱਤੀ ਸਪੋਰਟ, ਉਹਨਾਂ ਦਾ ਦਿਲੋਂ ਹੀ ਧੰਨਵਾਦ ਆ ਮੈਨੂੰ। ਅਤੇ ਹੋਰ ਮੈਨੂੰ ਜਿਹੜੇ ਮੇਰੇ ਸੱਜਣ ਮਿੱਤਰਾਂ ਦੀ ਸਪੋਰਟ ਮਿਲੀ ਹੈ ਜੀ, ਔਰ ਐਮਐਲਏ ਸਾਹਿਬ ਦਾ ਸਭ ਤੋਂ ਜ਼ਿਆਦਾ ਜੀਵਨ ਸਿੰਘ ਸੰਗੋਵਾਲ ਦਾ ਵੀ ਮੈਨੂੰ ਧੰਨਵਾਦ, ਜਿਨ੍ਹਾਂ ਦਾ ਮੈਨੂੰ ਆਸ਼ੀਰਵਾਦ ਮਿਲਿਆ। ਉਹ ਆਸ਼ੀਰਵਾਦ ਦੇ ਨਾਲ ਮੈਂ ਸਰਪੰਚ ਵਿੱਚ, ਉਹਨਾਂ ਨੇ ਮੈਨੂੰ ਕਿਹਾ ਸੀ, "ਤੂੰ ਖੜ੍ਹਾ ਹੋ ਵੀਰ ਚੰਦ, ਤੇਰੇ ਪੂਰਾ ਆਸ਼ੀਰਵਾਦ ਮਿਲੂਗਾ ਸਾਡੇ ਵੱਲੋਂ।" ਅਤੇ ਉਹਨਾਂ ਨੇ ਮੈਨੂੰ ਜਿਹੜਾ ਆਸ਼ੀਰਵਾਦ ਮਾਣ ਦਿੱਤਾ ਵਾ, ਉਹ ਮਾਣ 'ਤੇ ਮੈਂ ਖਰਾ ਉਤਰਿਆ ਪਿੰਡ ਦੀ ਸਪੋਰਟ ਨਾਲ। ਮੈਨੂੰ ਬਹੁਤ ਧੰਨਵਾਦ ਪਿੰਡ ਵਾਲਿਆਂ ਦਾ, ਮੈਨੂੰ ਜਿਹੜੀ ਵੋਟ ਪਈ ਹੈ ਜੀ।
ਤੇ ਸਰ, ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਕੋਈ ਵੀ ਪਿੰਡ ਵਾਸੀ ਜਦੋਂ ਕਿਸੇ ਸਰਪੰਚ ਨੂੰ ਜਿਤਾਉਂਦੇ ਆ, ਇੱਕ ਉਮੀਦਾਂ ਹੁੰਦੀਆਂ ਉਹਨਾਂ ਕੋਲ। ਹਾਂਜੀ, ਠੀਕ ਹੈ ਜੀ, ਤੁਸੀਂ ਪਹਿਲਾਂ ਇਹ ਦੱਸੋ, ਤੁਹਾਡੇ ਇੱਥੇ ਕਿਹੜੇ ਕਿਹੜੇ ਕੰਮ ਜਿਹੜੇ ਪੈਂਡਿੰਗ ਪਏ ਨੇ?
ਪੈਂਡਿੰਗ ਦੇ ਸਾਡੇ ਕੰਮ ਕਾਫੀ ਹੈ ਜੀ ਹੈਗੇ। ਪਿੰਡ ਵਿੱਚ ਬਹੁਤ ਪਿੱਛੇ ਇੱਕ ਪਿੰਡ ਸਾਡਾ ਕੀਤਾ ਹੋਇਆ ਵਾ। ਉਹ ਹੁਣ ਅਸੀਂ ਪਹਿਲ ਤੌਰ ਤੇ ਜੋ ਸਾਡੇ ਕੋਲ ਜਦੋਂ ਸਾਨੂੰ ਮੌਕਾ ਮਿਲੂਗਾ ਸੇਵਾ ਦਾ, ਅਸੀਂ ਉਹ ਜ਼ਰੂਰ ਕੰਮ ਕਰਾਂਗੇ ਜੀ। ਸਾਡਾ ਪਿੰਡ ਦਾ ਗਰਾਊਂਡ, ਜਿਹੜੇ ਬੱਚੇ ਸਾਡੇ ਪਿੰਡ ਦੇ ਆ ਉਹ ਨਸ਼ਿਆਂ ਨੂੰ ਬਹੁਤ ਚੱਲੇ ਹੋਏ ਆ, ਉਹ ਨਸ਼ਿਆਂ ਤੋਂ ਬੱਚਿਆਂ ਨੂੰ ਮੁਕਤ ਕਰਨ ਵਾਸਤੇ ਅਸੀਂ ਪਿੰਡ ਦੀ ਗਰਾਊਂਡ ਦੀ ਸਫਾਈ ਔਰ ਪਾਰਕ ਵਧੀਆ ਬਣਾਈ ਜਾਊਗੀ। ਔਰ ਉਸ ਤੋਂ ਬਾਅਦ ਸਾਡਾ ਦੂਜਾ ਜਿਹੜਾ ਕੰਮ ਆ, ਪਿੰਡ ਦੇ ਸਾਡੇ ਜੰਜ ਘਰ ਜਿਹੜਾ ਵਾ ਉਹ ਹੈ ਨਹੀਂ ਇੱਥੇ। ਗਰੀਬ ਪਰਿਵਾਰ ਵਾਸਤੇ, ਵਿਆਹਾਂ ਸ਼ਾਦੀਆਂ ਵਾਸਤੇ ਜੇ ਦੂਰੋਂ ਕਿਤੇ ਟੈਂਟ ਮੰਗਾਉਂਦੇ ਆ, ਜੇ ਹੋਰ ਕੁਛ ਇੱਦਾਂ ਦੀ ਸਹੂਲਤ ਅਸੀਂ ਪਹਿਲ ਤੌਰ 'ਤੇ ਕਵਾਂਗੇ। ਸਾਨੂੰ 15-20 ਪਿੰਡ ਜਿਹੜੇ ਲੱਗਦੇ ਆ, ਅਸੀਂ ਸੰਗੋਵਾਲ ਸਾਹਿਬ ਨੂੰ ਬੇਨਤੀ ਲਾਵਾਂਗੇ, ਸਾਡੇ ਇਹ ਪਿੰਡ ਵਿੱਚ ਕੋਈ ਧਰਮਸ਼ਾਲਾ ਬਣਾਈ ਜਾਵੇ, ਵਿਆਹ ਸ਼ਾਦੀਆਂ ਵਾਸਤੇ ਸਾਡੇ ਪਿੰਡ ਨੂੰ ਕੋਈ ਮੁਸ਼ਕਲ ਨਾ ਆਵੇ, ਹਾਂ ਵੀ ਗਰੀਬ ਬੱਚਿਆਂ ਦਾ ਜੋ ਵਿਆਹ ਹੋ ਸਕਣ।
ਤਾਂ ਕਿ ਗਰੀਬ ਕੁੜੀ ਦੇ ਵਿਆਹ ਹੋ ਸਕੇ। ਤੇ ਸਰ, ਗੱਲ ਕਰ ਲਈਏ, ਤੁਸੀਂ ਪਾਰਕ ਦੀ ਗੱਲ ਕੀਤੀ ਹੈ, ਠੀਕ ਹੈ ਜੀ, ਔਰ ਧਰਮਸ਼ਾਲਾ ਦੀ ਗੱਲ ਕੀਤੀ ਹੈ, ਠੀਕ ਹੈ ਜੀ। ਦੂਸਰੇ ਨੰਬਰ ਤੇ ਸਰ ਇਹ ਦੱਸੋ, ਪਿੰਡ ਦੀ ਵਿੱਚ ਡਿਸਪੈਂਸਰੀ ਦੀ ਗੱਲ ਕਰ ਲਈਏ, ਡਿਸਪੈਂਸਰੀ ਹੈ ਪਿੰਡ ਦੇ ਵਿੱਚ?
ਹੈਗੀ ਹੈ ਜੀ। ਉਸ ਤੋਂ ਹੀ ਹੈਗੀ ਤਾਂ ਹੈਗੀ ਆ ਜ਼ਰੂਰ ਸਾਡੇ। ਇਹ ਡਾਕਟਰ ਜੋ ਸਾਹਿਬ ਆ ਸਾਡੇ, ਉਹ 2 ਵਜੇ ਤੱਕ ਡਿਊਟੀ ਹੁੰਦੀ ਆ। ਉਸ ਤੋਂ ਬਾਅਦ ਮਤਲਬ ਡਾਕਟਰ ਸਾਹਿਬ ਦੁਬਾਰਾ ਨਹੀਂ ਆਉਂਦੇ, ਜਿੰਨੀ ਕੁ ਉਹਨਾਂ ਦੀ ਡਿਊਟੀ ਉਨੀ ਨਿਭਾ ਕੇ ਜਾਂਦੇ। ਉਸ ਤੋਂ ਪਹਿਲਾਂ ਸਾਨੂੰ ਹੋਰ ਟਾਈਮ ਚਾਹੀਦਾ ਲੰਮਾ, ਨਵਾਂ ਸ਼ਿਫਟ ਜਦੋਂ ਹੁੰਦੀ ਆ, ਨਵਾਂ ਡਾਕਟਰ ਹੋਣਾ ਚਾਹੀਦਾ ਸਾਡੇ ਪਿੰਡ ਵਿੱਚ। ਮਤਲਬ ਹੋਰ ਕੇਸ ਵੀ ਆਉਂਦੇ ਬੱਚਿਆਂ ਦੇ ਵੀ, ਘੱਟ ਤੋਂ ਘੱਟ ਕਾਫੀ ਲੱਗਦਾ ਪਿੰਡ, ਬਹੁਤ ਮਰੀਜ਼ ਪਰੇਸ਼ਾਨ ਵੀ ਹੁੰਦੇ ਆ। ਸਾਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸੰਗੋਵਾਲ ਸਾਹਿਬ ਨੂੰ ਸਾਡੇ ਇੱਕ ਡਾਕਟਰ ਸਾਹਿਬ ਦੀ ਡਿਊਟੀ 2 ਵਜੇ ਤੋਂ ਬਾਅਦ ਜਾਂ 3 ਵਜੇ ਤੋਂ ਬਾਅਦ ਫਿਰ ਡਿਊਟੀ ਲੱਗੀ ਜਾਵੇ।
ਕੋਈ ਛੋਟਾ ਟਾਈਪ ਦਾ ਹਸਪੀਟਲ ਹੋ ਜਾਏ।
ਹਾਂਜੀ, ਛੋਟੇ। ਸਾਨੂੰ ਪਹਿਲਾਂ ਆਰਡਰ ਆਇਆ ਸੀ ਸਾਡੇ ਪਿੰਡ ਵਿੱਚ 25 ਮਤਲਬ ਬੈੱਡਾਂ ਦਾ, ਮਤਲਬ ਹਸਪੀਟਲ ਵੱਡਾ ਕੀਤਾ ਜਾਊਗਾ। ਇਹ ਹਾਲੇ ਤੱਕ ਕਿਸੇ ਨੇ ਅਪਡੇਟ ਕਿਸੇ ਨੇ ਨਹੀਂ ਕੀਤਾ ਜੀ। ਇਹ ਸੰਗੋਵਾਲ ਸਾਹਿਬ ਕੋਲ ਸਾਡੀ ਫੇਰ ਦੁਬਾਰਾ ਬੇਨਤੀ ਹੈ ਜੀ, ਇਹਨੂੰ ਦੁਬਾਰਾ ਕੀਤਾ ਜਾਵੇ ਜੀ। ਇਹ ਸਭ ਤੋਂ ਵੱਡੀ ਮੋਹਰੇ ਬੇਨਤੀ ਹੈ ਆ ਤੁਹਾਡੇ ਮੂਹਰੇ ਸੰਗੋਵਾਲ ਸਾਹਿਬ ਦੇ।
ਸਰ, ਗੱਲ ਕਰ ਲਈਏ ਪਿੰਡ ਦੇ ਵਿੱਚ ਸੀਵਰੇਜ ਦੀ ਗੱਲ ਕਰ ਲਈਏ, ਪਿੰਡ ਦੇ ਵਿੱਚ ਸੀਵਰੇਜ ਵਗੈਰਾ ਹੈ ਸਰ?
ਹਾਲੇ ਤਾਂ ਕੋਈ ਨਹੀਂ ਹੈਗੇ। ਜੇ ਸਾਨੂੰ ਮੌਕਾ ਮਿਲੂਗਾ ਸੰਗੋਵਾਲ ਸਾਹਿਬ ਵੱਲੋਂ ਰਿਸੀਵਰ ਪਾਉਣ ਦਾ, ਪਿੰਡ ਵਿੱਚ ਪਾਵਾਂਗੇ ਵੀ ਜ਼ਰੂਰ ਔਰ ਕੰਮ ਵੀ ਕਰਾਂਗੇ, ਸੇਵਾ ਕਰਕੇ ਵੀ ਦਿਖਾਲਾਂਗੇ ਪਿੰਡ ਵਾਲਿਆਂ ਨੂੰ।
ਮਤਲਬ ਕਿ ਅਗਰ ਗ੍ਰਾਂਟ ਆਂਦੀ ਹੈ ਤੇ ਤੁਸੀਂ ਪਿੰਡ ਦੇ ਵਿੱਚ ਸੀਵਰੇਜ ਵਗੈਰਾ ਦਾ ਵੀ ਇੰਤਜ਼ਾਮ ਕਰੋਗੇ?
ਹਾਂਜੀ।
ਠੀਕ ਹੈ ਜੀ। ਗੱਲ ਕਰੀਏ ਸਰ ਜੀ, ਜਿਸ ਤਰ੍ਹਾਂ ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਜਿਮ, ਜਿਹੜੀ ਪਾਰਕ ਦੀ ਗੱਲ ਕੀਤੀ, ਪਾਰਕ ਦੇ ਨਾਲ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਜਿਸ ਅੱਜ ਕੱਲ੍ਹ ਪਾਰਕ ਦੇ ਵਿੱਚ ਜਿਮ ਲੱਗਦਾ ਵਾ, ਤਾਂ ਕਿ ਜਿਹੜੇ ਬੱਚੇ ਆ ਨਸ਼ੇ ਨੂੰ ਹਟ ਕੇ ਜਿਮ ਵੱਲ ਧਿਆਨ ਦੇਣ?
ਹਾਂਜੀ ਜੀ, ਜਿਮ ਜ਼ਰੂਰ ਹੋਣਾ ਚਾਹੀਦਾ ਜੀ। ਇਹ 'ਚ ਅਸੀਂ ਪਹਿਲਾਂ ਵੀ ਅਸੀਂ ਮੈਂਬਰ, ਮੈਂ ਮੈਂਬਰ ਵੀ ਰਹਿ ਚੁੱਕਿਆ। ਅਸੀਂ ਬੇਨਤੀ ਇਹੀ ਲਾਈਦੀ ਹੁੰਦੀ ਸੀ, ਸਾਡੇ ਪਿੰਡ ਵਿੱਚ ਕੋਈ ਵਧੀਆ ਕੰਮ ਹੋਵੇ, ਵਧੀਆ ਕੰਮ ਕੀਤਾ ਜਾਵੇ। ਚਲੋ ਸ਼ਾਇਦ ਕੁਛ ਨਹੀਂ ਹੋਇਆ, ਉਹ ਕੁਛ ਮੈਂ ਕਹਿ ਨਹੀਂ ਸਕਦਾ। ਆਪਣੇ ਤੌਰ 'ਤੇ ਅਸੀਂ ਆਪਣੇ ਪਿੰਡ ਵਿੱਚ ਜਿੰਨਾ ਵੀ ਫਰਜ਼ ਪੂਰਾ ਕਰੀਦਾ ਸੀ, ਗਰੀਬ ਬੱਚੇ ਦਾ ਵਿਆਹ, ਗਰੀਬ ਕੁੜੀ ਦਾ ਵਿਆਹ, ਜੇ ਕਿਸੇ ਗਰੀਬ ਦਾ ਘਰ, ਉਹ ਕਿਸੇ ਬਗੈਰ ਗ੍ਰਾਂਟ ਤੋਂ ਅਸੀਂ ਘਰ ਮਤਲਬ ਬਣਵਾਏ ਹੋਏ ਆ, ਨਾ ਕਿਸੇ ਮਤਲਬ ਕਿਸੇ ਦੀ ਸਪੋਰਟ ਲਈ ਆ, ਮਤਲਬ ਗਰੀਬ ਬੰਦੇ ਦੀ ਸਪੋਰਟ ਵਿੱਚ ਬਣਾਏ ਹੋਏ ਆ।
ਜੋ ਵੀ ਲਾਇਆ ਹੋਇਆ ਸੀ ਗਰੀਬ ਬੰਦੇ ਲਾਇਆ।
ਤਾਂ ਹੀ ਤਾਂ ਲੋਕਾਂ ਨੇ ਤੁਹਾਨੂੰ ਮਾਣ ਬਖਸ਼ਿਆ। ਸਰ, ਗੱਲ ਕਰੀਏ ਆਪਣਾ ਇੱਥੇ ਸਕੂਲ ਦੀ ਐਜੂਕੇਸ਼ਨ ਦੀ ਗੱਲ ਕਰੀਏ, ਐਜੂਕੇਸ਼ਨ ਸਕੂਲ ਕਿੱਥੇ ਤੱਕ ਹੈਗਾ ਸਰ?
ਇਹ ਸਾਡਾ ਸਕੂਲ ਹੈਗਾ ਜੀ 12ਵੀਂ ਤੱਕ ਜੀ।
12ਵੀਂ ਤੱਕ ਹੈ। ਤੇ ਉਸ ਦੇ ਵਿੱਚ ਅਪਗ੍ਰੇਡ ਹੋਣ ਵਾਲਾ ਕੁਝ?
ਹਾਂਜੀ, 12ਵੀਂ ਤੱਕ ਜੀ। ਕੁਛ ਹੈਗਾ ਵੀ ਆ, ਕੁਛ ਨਹੀਂ ਵੀ ਹੋਣੇ ਵਾਲਾ ਵੀ ਆ। ਮਤਲਬ ਇੱਦਾਂ ਵਾ, ਸਾਡੇ ਛੋਟਾ ਸਕੂਲ ਜਿਹੜਾ ਪ੍ਰਾਇਮਰੀ ਸਕੂਲ ਆ ਜੀ, ਉਹ ਬਹੁਤ ਪਿੱਛੇ ਆ ਜੀ ਹਲੇ। ਚਲੋ ਵੱਡਾ ਸਕੂਲ ਤਾਂ ਬਣ ਗਿਆ, 12ਵੀਂ ਤੱਕ ਵਧੀਆ ਬਣ ਗਿਆ। ਸਾਡਾ ਛੋਟਾ ਸਕੂਲ ਜਿਹੜਾ ਪੰਜਵੀਂ ਤੱਕ ਆ, ਉਹਨੂੰ ਕਾਫੀ ਅਪਗ੍ਰੇਡ ਕਰਾਉਣੇ ਵਾਲਾ ਜੀ। ਉਹ ਮਤਲਬ ਇੱਦਾਂ ਹੀ ਆ, ਮੀਂਹ ਪਾਣੀ ਜਦੋਂ ਹਨੇਰੀ ਆਉਂਦੀ, ਉਹ ਪਾਣੀ ਬਹੁਤ ਬੱਚਿਆਂ ਦਾ ਖੜ੍ਹਦਾ, ਬੱਚੇ ਉਹਦੇ ਵਿੱਚੋਂ ਆਪਣੇ ਬੈਗ ਚੱਕ ਕੇ ਸਿਰ 'ਤੇ ਰੱਖ ਕੇ ਔਰ ਮਤਲਬ ਪੈਂਟ ਉੱਤੇ ਕਰਕੇ ਫਿਰ ਲੰਘਦੇ ਆ ਸਕੂਲ ਦੇ ਵਿੱਚੋਂ ਜੀ।
ਗ੍ਰਾਂਟ ਆਏਗੀ ਤੇ ਹੌਲੀ ਹੌਲੀ ਉਸ ਨੂੰ ਵੀ ਅਪਗ੍ਰੇਡ ਕਰਾਉਂਗੇ।
ਹਾਂਜੀ, ਉਹਨਾਂ ਨੂੰ ਵੀ ਕੀਤਾ ਜਾਊਗਾ ਜੀ ਹੌਲੀ ਹੌਲੀ।
ਗੱਲਬਾਤ ਕਰਦੇ ਜਿਹੜੇ ਸਾਡੇ ਪੰਚ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੱਸੋ ਵੀ ਕਿਹੜੇ ਕਿਹੜੇ ਕੰਮ ਜਿਹੜੇ ਕਿ ਜਿੱਦਾਂ ਸਰਪੰਚ ਸਾਹਿਬ ਨੇ ਵੈਸੇ ਦੱਸ ਹੀ ਦਿੱਤਾ ਵਾ ਔਰ ਬੜੇ ਇਮਾਨਦਾਰੀ ਨਾਲ ਕਿਹਾ ਵਾ ਵੀ ਆਹ ਕੰਮ ਹੌਲੀ ਹੌਲੀ ਅਸੀਂ ਕਰਾਵਾਂਗੇ, ਤੁਹਾਡਾ ਕੀ ਕਹਿਣਾ ਵਾ?
ਹਾਂਜੀ, ਸਾਡਾ ਇਹੀ ਕਹਿਣਾ ਹੈਗਾ ਵੀ ਮਤਲਬ ਪਹਿਲੇ ਵੀ ਪੰਚ ਬਣੇ ਨੇ, ਸਰਪੰਚ ਬਣੇ ਨੇ, ਸਾਰੇ ਵਧੀਆ ਬਣੇ ਨੇ, ਆਪਣੇ ਆਪਣੇ ਕੰਮ ਜਿੰਨਾ ਕੁ ਹੋ ਸਕਿਆ ਸਾਰਿਆਂ ਨੇ ਕੀਤਾ ਵਾ। ਜੇ ਮਤਲਬ ਆਪਾਂ ਇਸ ਗੱਲ ਨੂੰ ਲੈ ਕੇ ਚੱਲੀਏ, ਜੇ ਸਾਨੂੰ ਸੰਗੋਵਾਲ ਸਾਹਿਬ ਜੀ, ਐਮਐਲਏ ਸਾਹਿਬ ਜੀ ਸਾਨੂੰ ਜੇ ਮਦਦ ਕਰਨਗੇ ਸਾਡੀ, ਸਾਨੂੰ ਦੇਣਗੇ, ਤਾਂ ਅਸੀਂ ਜੋ ਸਰਪੰਚ ਨੇ ਕਿਹਾ ਹੈਗਾ ਅਸੀਂ ਸਾਰੇ ਵਾਅਦੇ ਪੂਰੇ ਕਰਕੇ ਦਿਖਾਵਾਂਗੇ ਜੀ। ਹਾਂਜੀ।
ਤੇ ਕੋਈ ਤੁਹਾਡਾ ਕੋਈ ਡ੍ਰੀਮ ਪ੍ਰੋਜੈਕਟ ਤੁਹਾਡਾ ਹੈ, ਕੋਈ ਡ੍ਰੀਮ ਪ੍ਰੋਜੈਕਟ ਵੀ ਪਿੰਡ ਦੇ ਵਿੱਚ ਆਹ ਕੰਮ ਹੋਣਾ ਚਾਹੀਦਾ ਵਾ?
ਪਿੰਡ ਦੇ ਵਿੱਚ ਜਿਹੜੇ ਕੰਮ ਸੀਗੇ ਸਾਰੇ ਸਰਪੰਚ ਸਾਹਿਬ ਨੇ ਦੱਸਤੇ, ਸਕੂਲ ਬਾਰੇ ਵੀ ਦੱਸਤਾ ਹੈ, ਡਿਸਪੈਂਸਰੀ ਬਾਰੇ ਵੀ ਦੱਸਤਾ ਵਾ, ਬਾਕੀ ਜਿਹੜੇ ਗਰਾਊਂਡ ਬਾਰੇ ਹੈਗੇ ਉਹ ਵੀ ਦੱਸ ਦਿੱਤੇ ਹੈਗੇ ਨੇ। ਬਾਕੀ ਗਰੀਬ ਲੋਕਾਂ ਦੇ ਜਿਹੜੇ ਮਤਲਬ ਗ੍ਰਾਂਟ ਗਰੂੰਟ ਹੈਗੀ ਹੈ, ਉਹ ਵੀ ਬਹੁਤ ਜ਼ਿਆਦਾ ਗਰੀਬੀ ਇੰਨੀ ਹੈਗੀ ਨਾ, ਬਹੁਤ ਹੱਦ ਤੋਂ ਜ਼ਿਆਦਾ ਵਾ। ਮਤਲਬ ਵੀ ਆਪਣੇ ਘਰ 'ਚ ਵੀ ਇੰਨਾ ਹੋ ਜਾਂਦਾ ਵੀ ਪਾਣੀ ਜਦੋਂ ਆਉਂਦਾ ਵਾ ਤਾਂ ਬਾਹਰ ਹੀ ਉਹਨਾਂ ਨੂੰ ਬਹਿਣਾ ਪੈ ਜਾਂਦਾ ਵਾ, ਜਿਹਦਾ ਬਾਹਰ ਹੀ ਬੈਠੇ ਨੇ। ਆਹੀ ਹੈ ਜੀ, ਬਹੁਤ ਬੁਰੀ ਹਾਲਤ ਹੈ ਜੀ।
ਚਲੋ ਗੱਲਬਾਤ ਕਰਦੇ ਹਾਂ। ਅੱਛਾ ਸਰਪੰਚ ਸਾਹਿਬ, ਪਾਣੀ ਦੀ ਗੱਲ ਕੀਤੀ, ਯਾਦ ਆ ਗਿਆ ਪਾਣੀ ਤੋਂ।
ਹਾਂਜੀ,
ਇਹ ਦੱਸੋ ਕਿ ਇੱਥੇ ਪਾਣੀ ਦਾ ਕੀ ਸਿਸਟਮ ਹੈ?
ਪਾਣੀ ਦਾ ਜੀ ਵੈਸੇ ਤਾਂ ਕੋਈ ਇੱਦਾਂ ਦੀ ਹੈ ਨਹੀਂ ਪਿੰਡ ਵਿੱਚੋਂ, ਜੇ ਕਿਤੇ ਬਾਹਰ ਚੱਲ ਜਾਵੇ ਪਾਣੀ। ਪਿੰਡ ਵਿੱਚ ਇੱਕ ਟੋਭਾ ਹੀ ਹੈ ਜੀ ਸਾਡੇ ਪਿੰਡ ਵਿੱਚ, ਉਹ ਕਾਫੀ ਚਿਰ ਤੋਂ ਹੀ ਟੋਭਾ ਹੀ ਹੈ ਜੀ, ਉੱਥੇ ਹੀ ਪਾਣੀ ਰਹਿੰਦਾ ਵਾ, ਉਹ ਟੋਭੇ ਵਿੱਚ ਪਾਣੀ ਰਹਿੰਦਾ ਜੀ।
ਓਵਰਫਲੋ ਤਾਂ ਨਹੀਂ ਹੁੰਦਾ ਟੋਭਾ?
ਓਵਰਫਲੋ ਹੋ ਜਾਂਦਾ ਜੀ ਵੈਸੇ, ਕਾਫੀ ਘਰ ਉਹਦੇ ਵਿੱਚ ਪਾਣੀ ਦੇ ਆਉਂਦੇ ਰਹਿੰਦੇ ਆ ਵਿੱਚ। ਘੱਟ ਤੋਂ ਘੱਟ 100 ਦੇ ਕਰੀਬ ਘਰ ਜਿਹੜਾ ਜਦੋਂ ਪਾਣੀ ਮੀਂਹ ਆਉਂਦਾ ਵਾ, ਉਹ ਘਰ ਪਾਣੀ ਨੂੰ ਮਤਲਬ ਜੂਝਦੇ ਆ ਜੀ, ਪਾਣੀ ਉਹਨਾਂ ਦੇ ਘਰਾਂ ਵਿੱਚ ਆ ਜਾਂਦਾ ਜੀ।
ਤੇ ਸਰ, ਉਸ ਚੀਜ਼ ਦਾ ਕੀ ਇੰਤਜ਼ਾਮ ਸੋਚਿਆ ਤੁਸੀਂ?
ਸਰ ਉਹਦਾ ਸੋਚਿਆ ਜੀ, ਮਤਲਬ ਆਪਾਂ ਪਹਿਲਾਂ ਤਾਂ ਰਿਸੀਵਰ ਦਾ ਸੋਚਿਆ ਜੀ, ਜੇ ਨਹੀਂ ਹੈ ਸਾਡੇ ਕੋਲ ਉਮੀਦ ਹੈਗੀ ਰਿਸੀਵਰ ਦੀ, ਜੇ ਕੁਛ ਮੈਂ ਉਹਨੂੰ ਜ਼ਰੂਰ ਮਿੱਟੀ ਪਵਾ ਕੇ ਉੱਚਾ ਕਰਾਇਆ ਜਾਊਗਾ।
ਸੀਵਰੇਜ ਪੈਣਗੇ ਉਦੋਂ ਹੀ ਸੀਵਰੇਜ ਹੋਊਗਾ ਪਾਣੀ।
ਜਿਹੜੀ ਸਾਡੇ ਟੋਬੇ ਦੀ ਮਿੱਟੀ ਆ ਉਹ ਸਾਡੇ ਪਿੰਡ ਵਿੱਚ ਹੀ ਪਊਗੀ, ਕਿਤੇ ਬਾਹਰ ਪਿੰਡਾਂ ਵਿੱਚ ਨਹੀਂ ਡਿੱਗੂਗੀ ਜਾ ਕੇ ਜੀ।
ਤੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਪੀਣ ਵਾਲਾ ਪਾਣੀ ਇੱਥੇ ਟੈਂਕੀ ਵਗੈਰਾ ਹੈ ਸਰ?
ਹਾਂਜੀ, ਟੈਂਕੀ ਹੈਗੀ ਜੀ ਪੀਣ ਵਾਲੇ ਪਾਣੀ ਦੀ।
ਤੇ ਸਾਫ਼ ਆਉਂਦਾ ਪੀਣ ਵਾਲਾ ਪਾਣੀ?
ਪਾਣੀ ਹਾਂਜੀ, ਪੀਣ ਵਾਲਾ ਪਾਣੀ ਸਾਫ਼ ਆਉਂਦਾ ਜੀ। ਕੁਛ ਅਸੀਂ ਆਪ ਵੀ ਉਹ 'ਚ ਮਤਲਬ ਚੈੱਕ ਕਰਾਈਦਾ ਵਾ ਜਾ ਕੇ, ਡਾਕਟਰ ਸਾਹਿਬ ਨੂੰ ਬੇਨਤੀ ਲੱਗਦੀ ਸੀ ਸਾਡੇ ਪ੍ਰਵਿੰਦਰ ਗਿੱਲ SMO ਸਾਹਿਬ, ਉਹਨਾਂ ਨਾਲ ਸਾਡਾ ਬਹੁਤ ਮਤਲਬ ਪਿਆਰ ਵੀ ਆ, ਉਹ ਸਾਨੂੰ ਬਹੁਤ ਪਿੰਡ ਵਾਸਤੇ ਦੇਖਦੇ ਵੀ ਆ, ਸਾਡੇ ਮਰੀਜ਼ਾਂ ਨੂੰ ਵੀ ਦੇਖਦੇ ਆ, ਜਿੱਦਾਂ ਵੀ ਕਹੀਦਾ ਉਹਨਾਂ ਨੂੰ ਸਾਰੇ ਆਹ ਕੰਮ ਹੋਣੇ ਵਾਲਾ ਜੀ, ਉਹ ਸਾਡੇ ਵਾਸਤੇ ਜ਼ਰੂਰ ਟਾਈਮ ਕੱਢਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ ਸਾਡਾ SMO ਸਾਹਿਬ।
ਆਪਣਾ ਟਾਈਮ ਕੱਢ ਕੇ ਆਉਂਦੇ ਨੇ।
ਤੁਸੀਂ ਜਿਹੜੇ ਇੱਥੇ ਪਿੰਡ ਵਾਸੀਆਂ ਨੂੰ ਔਰ ਜਨਤਾ ਨੂੰ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ?
ਪਿੰਡ ਮਤਲਬ ਮੈਸੇਜ ਇਹੀ ਹੈ ਜੀ, ਇਕੱਲੇ ਸਰਪੰਚ ਦੇ ਸਿਰ ਤੇ ਨਾ ਸਿੱਟੋ, ਤੁਸੀਂ ਆਪ ਵੀ ਕੁਛ ਕਰੋ। ਜੇ ਆਪਣੇ ਗਲੀ ਮੁਹੱਲੇ ਵਿੱਚ ਜਿਹੜੀਆਂ ਬਾਲਟੀਆਂ ਜੀ, ਜੇ ਕੂੜਾ ਤੁਸੀਂ ਬਾਹਰ ਰੱਖਦੇ ਨਾ, ਉਹ ਤੁਸੀਂ ਆਪ ਵੀ ਅੰਦਰ ਰੱਖੋ। ਸਰਪੰਚ ਤੁਸੀਂ, ਮਤਲਬ ਮੈਂ ਉਦੋਂ ਵੀ ਕਿਹਾ ਸੀ ਜਦੋਂ ਬਣਨ ਤੋਂ ਪਹਿਲਾਂ, ਮੈਨੂੰ ਕੰਨ ਫੜ ਕੇ ਕੰਮ ਕਰਵਾਇਓ। ਹੁਣ ਵੀ ਮੈਂ ਸਰਪੰਚ ਬਣ ਗਿਆ, ਬੇਨਤੀ ਇਹੀ ਆ, ਮੈਨੂੰ ਕੰਨ ਫੜ ਕੇ ਹੀ ਕੰਮ ਕਰਾਓ। ਪਰ ਕੁਛ ਆਪਣੇ ਤੁਸੀਂ ਆਪ ਵੀ ਫਰਜ਼ ਨਿਭਾਓ, ਸਾਰੇ ਸਰਪੰਚ ਨੇ ਨਹੀਂ ਕਰਨੇ, ਤੁਸੀਂ ਆਪ ਵੀ ਆਪਣੇ ਕੰਮ ਕਰੋ। ਜਿਹੜੇ ਮਤਲਬ ਕੂੜਾ ਬਾਹਰ ਕੁਛ ਵੀ ਬਾਲਟੀਆਂ ਤੁਸੀਂ ਰੱਖਦੇ ਨਾ ਜੀ, ਉਹ ਤੁਹਾਨੂੰ ਆਪ ਨੂੰ ਵੀ ਆਪਣਾ ਹੱਲ ਕਰਨੇ ਪੈਣਾ, ਸਾਰੇ ਸਰਪੰਚ ਨੇ ਨਾ ਸਿੱਟਿਓ। ਇਹ ਦਿਲੋਂ ਮੈਂ ਧੰਨਵਾਦ ਕਰਦਾ ਪਿੰਡ ਵਾਲਿਆਂ ਦਾ, ਜਿਹਨਾਂ ਮੇਰੀ ਪੂਰੀ ਸਪੋਰਟ ਕੀਤੀ ਵੋਟ।
ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ ਵੀਰ ਚੰਦ ਕਲਿਆਣ ਜੀ ਨਾਲ, ਬੜੀ ਬਖੂਬੀ ਵਧੀਆ ਤਰੀਕੇ ਨਾਲ ਜਵਾਬ ਦਿੱਤੇ ਹੈਗੇ। ਇਹਨਾਂ ਦਾ ਕਹਿਣਾ ਕਿ ਜਿਹੜਾ ਕਿ ਇਹ ਤਾਂ ਹੈ ਕਿ ਹਰ ਹੁਣ ਸਰਪੰਚ ਬਣੇ, ਇੱਕੋ ਦਮ ਤਾਂ ਕੰਮ ਨਹੀਂ, ਕੰਮ ਹੋਣ ਥੋੜਾ ਸਮਾਂ ਜ਼ਰੂਰ ਲੱਗਦਾ, ਹੌਲੀ ਹੌਲੀ ਕੰਮ ਕਰਾਉਣਗੇ। ਔਰ ਬਾਕੀ ਮੈਸੇਜ ਬਹੁਤ ਵਧੀਆ ਦਿੱਤਾ ਇਹਨਾਂ ਨੇ ਕਿ ਸਵੱਛ ਭਾਰਤ ਜਿਹੜਾ ਹੋਣਾ ਚਾਹੀਦਾ ਵਾ ਔਰ ਸਵੱਛ ਅਭਿਆਨ ਚਲਾਉਣਾ ਚਾਹੀਦਾ ਵਾ, ਕਿਉਂਕਿ ਦੇਖੋ ਕਿ ਵਾਕਈ ਸਹੀ ਗੱਲ ਹੈ, ਸਾਰੇ ਕੰਮ ਸਰਪੰਚ ਨੇ ਤਾਂ ਨਹੀਂ ਕਰਨੇ, ਕੁਝ ਆਪਣੀਆਂ ਵੀ ਜ਼ਿੰਮੇਵਾਰੀਆਂ। ਅਗਰ ਆਪਾਂ ਘਰ ਦੇ ਬਾਹਰ ਕੂੜਾ ਸਿੱਟਾਂਗੇ ਤੇ ਗੰਦਗੀ ਤਾਂ ਫਿਰ ਫੈਲੇਗੀ ਫੈਲੇਗੀ। ਇਸ ਚੀਜ਼ ਨੂੰ ਬਹੁਤ ਹੀ ਵਧੀਆ ਜਿਹੜਾ ਮੈਸੇਜ ਦਿੱਤਾ। ਬਾਕੀ ਜਿਹੜੇ ਕੰਮ ਜਿਹੜੇ ਸਰਪੰਚ ਸਾਹਿਬ ਨੇ ਕਹੇ ਆ, ਚਾਹੇ ਗੱਲ ਕਰ ਲਈਏ ਪਾਰਕ ਦੀ, ਚਾਹੇ ਗੱਲ ਕਰ ਲਈਏ ਸੀਵਰੇਜ ਦੀ, ਚਾਹੇ ਗੱਲ ਕਰ ਲਈਏ ਐਜੂਕੇਸ਼ਨ ਦੀ, ਚਾਹੇ ਗੱਲ ਕਰ ਲਈਏ ਡਿਸਪੈਂਸਰੀ ਦੀ, ਤੇ ਇਹ ਹੌਲੀ ਹੌਲੀ ਕੰਮ ਹੋਣਗੇ, ਕਰਾਉਣਗੇ ਵੀ ਜ਼ਰੂਰ। ਜਿਉਂ ਜਿਉਂ ਗ੍ਰਾਂਟ ਆਏਗੀ, ਤਿਉਂ ਤਿਉਂ ਜਿਹੜੀ ਮੁਹੱਲੇ ਦੇ ਔਰ ਜਿਹੜੇ ਕਿ ਇੱਥੇ ਜਿਹੜੇ ਲੋਕਾਂ ਨੇ ਭਰੋਸਾ ਕੀਤਾ ਵਾ, ਉਹਨਾਂ ਦੇ ਕੰਮ ਹੌਲੀ ਹੌਲੀ ਜਿਹੜੇ ਕਿ ਸਰਪੰਚ ਸਾਹਿਬ ਵੱਲੋਂ ਕੀਤੇ ਜਾਣਗੇ। ਬਾਕੀ ਹੋਰ ਵੀ ਨਵੇਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।